ਕਿ ਭੈਣ ਕਿਤੇ ਵੀ ਹੋਵੇ, ਉਹਨੂੰ ਰਹਿੰਦਾ ਹੈ ਕਿ ਮੇਰਾ ਵੀਰ ਜਿਹਨੇ ਰੋਟੀ ਖਾਧੀ ਕਿ ਨਹੀਂ ਖਾਧੀ।
ਬੜਾ ਚਾਅ ਹੁੰਦਾ ਹੈ ਰੱਖੜੀ ਵਾਲੇ ਦਿਨ ਕਿ ਭੈਣ ਆਊਗੀ, ਗੁੱਟ ਤੇ ਰੱਖੀ ਰੱਖੜੀ ਬੰਨੂਗੀ, ਫਿਰ ਅਸੀਂ ਰੋਟੀ ਖਾਵਾਂਗੇ।
ਭੈਣ ਦੂਜੀ ਮਾਂ ਹੈ,
ਗਿਫਟ ਹੋਰ ਕੋਈ ਨਹੀਂ, ਰੱਖੜੀ ਹੈ ਵੱਖਰੀ ਵੱਖਰੀ ਟਾਈਪ ਦੀ। ਉਹਨੇ ਵੱਖਰੀ ਰੱਖੜੀਆਂ ਲਈਆਂ, ਸੱਤ ਅੱਠ ਟਾਈਪ ਦੀਆਂ ਰੱਖੜੀਆਂ।
ਕਿਨ
ਮੈਨੂੰ ਵੀ ਇਹ ਲੱਗਦਾ ਸੀਗਾ ਕਿ ਪੈਕਿੰਗ ਕਿਵੇਂ ਕਰਾਂਗੇ, ਪਰ ਮੈਂ ਜਦੋਂ ਇਹਨਾਂ ਕੋਲ, ਭਾਈ ਸਾਹਿਬ ਕੋਲ ਇੱਥੇ ਆਇਆ, ਇਹਨਾਂ ਨੇ ਕਿਹਾ ਕਿ ਇੱਥੇ ਅਵੇਲੇਬਲ ਨੇ ਤੇ ਸੇ ਇਹਨਾਂ ਨੇ ਨੋਮੀਨਲ ਜਿਹੇ ਚਾਰਜ ਦੇ ਵਿੱਚ ਜਿਹੜੀ ਹੈ ਪੈਕਿੰਗ ਹੈ ਉਹ ਸਾਨੂੰ ਕਰਕੇ, ਪੈਕਿੰਗ ਫ੍ਰੀ ਹੈ, ਜਿਹੜਾ ਬਾਕਸ ਹੈ ਉਹਦੇ ਚਾਰਜਸ ਜਿਹੜੇ ਉਹ ਲੈ ਗਏ ਨੇ ਸਾਡੇ।
क्योंकि ये शब्दों से नहीं, ये आंखों से बयां होती है। ये एक राखी ही नहीं, ये वो जिंदगी है जो हाथ पे बंध के हमेशा सिर पे रहती है।
ਘੱਟ ਤੋਂ ਘੱਟ ਉਹਨੇ ਤਿੰਨ ਤੋਂ ਚਾਰ ਘੰਟੇ ਜਿਹੜੇ ਆ ਲਗਾਏ ਆ, ਉਹ ਵੀ ਆਫਟਰ ਜੌਬ ਜਿਹੜਾ ਟਾਈਮ ਕੱਢ ਕੇ ਪੰਜ ਵਜੇ ਤੋਂ ਬਾਅਦ। ਤੇ ਸੋ ਇਹ ਮਤਲਬ ਜਿਹੜੀਆਂ ਫੀਲਿੰਗ ਹੈ ਕਿ ਜਿਹੜੀਆਂ ਸ਼ੋਅ ਕਰਦੀਆਂ ਕਿ ਜਿਹੜਾ ਰਿਸ਼ਤਾ ਹੈ ਬਹੁਤ ਅਨਮੋਲ ਹੈ।
ਸਮ ਟਾਈਮ ਕੁਝ ਇਸ ਤਰ੍ਹਾਂ ਦੇ ਟਾਈਮ ਪੀਰੀਅਡ ਹੁੰਦਾ ਤਾਂ ਮੈਨੂੰ ਇੰਨਾ ਮਿਸ ਕਰਦੀ ਹਾਂ ਕਿ ਕਾਸ਼ ਮੈਂ ਉਹਦੇ ਕੋਲ ਜਾਵਾਂ ਅਤੇ ਉਹਨੂੰ ਮਿਲ ਕੇ ਆਵਾਂ। ਜਾਣਾ ਬਹੁਤ ਮੁਸ਼ਕਿਲ ਆ ਹਜੇ ਇਸ ਟਾਈਮ 'ਤੇ। ਅਤੇ ਜਦੋਂ ਆਏਗਾ, ਤਿੰਨ ਸਾਲ ਪਹਿਲਾਂ ਉਹ ਆਇਆ ਸੀ ਤਾਂ ਆਪਾਂ ਉਦੋਂ ਨੋਰਮਲ ਆਇਆ ਸੀ ਉਹ ਮਾਰਚ ਦੇ ਵਿੱਚ, ਮੈਂ ਉਹਦੇ ਰਾਖੀ ਬੰਨ੍ਹ ਕੇ ਭੇਜਿਆ, ਜੋ ਮੇਰੇ ਕੋਲ ਰਾਖੀ ਮੈਂ ਪਰਚੇਸ ਕਰਕੇ ਰੱਖੀ ਹੋਈ ਸੀ ਉਹਦੇ ਵਾਸਤੇ। ਅਤੇ ਬਟ ਇਸ ਕਰਕੇ ਪ੍ਰੈਫਰ ਕਰਦੀ ਹੁੰਦੀ ਹਾਂ ਕਿ ਥੋੜ੍ਹੀ ਸਿੰਪਲ ਰਾਖੀ ਭੇਜਾਂ ਕਿ ਜੋ ਉਹਨੂੰ ਵੀ ਲੈਣ 'ਚ ਦਿੱਕਤ ਨਾ ਆਏ।
ਸਾਰਿਆਂ ਨੂੰ ਸੱਦਾ ਦਿੰਦਾ ਹਾਂ ਕਿ ਡਾਕਖਾਨੇ ਨਾਲ ਆਓ, ਡਾਕਖਾਨੇ 'ਚ ਇਹ ਪੋਸਟ ਕਰੋ। ਜਿਹੜੇ ਤੁਹਾਡੇ ਦੂਰ ਦਰਾਡੇ ਬੈਠੇ ਜਿਹੜੇ ਭਰਾ ਨੇ, ਉਹਨਾਂ ਨੂੰ ਤੁਸੀਂ ਰਾਖੀ ਭੇਜਣ। ਅਤੇ ਇਹ ਬਹੁਤ ਪ੍ਰਾਇਰਟੀ ਹੈ, ਪ੍ਰੈਫਰ ਕਰਦੇ ਹਾਂ ਇਹਨੂੰ, ਪ੍ਰੋਮਪਟ ਡਿਲੀਵਰ ਕਰਨ ਦੀ ਸਾਡੀ ਕੋਸ਼ਿਸ਼ ਰਹਿੰਦੀ ਹੈ। ਔਰ ਇਹ ਉਸ ਤੋਂ ਇਲਾਵਾ ਸਾਡੇ ਜਿਹੜੀ ਵੀ ਇਨਕਮਿੰਗ ਡਾਕ ਵੀ ਅਗਰ ਰਾਖੀ ਬੇਲ ਆਉਂਦੀ ਹੈ, ਉਹ ਵੀ ਅਸੀਂ ਪ੍ਰਾਇਰਟੀ 'ਤੇ ਡਿਲੀਵਰ ਕਰਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਭੈਣਾਂ ਤੇ ਭਰਾਵਾਂ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈ ਰੱਖੜੀ ਆਉਣ ਨੂੰ ਕੁਛ ਹੀ ਦਿਨ ਰਹਿ ਗਏ ਨੇ ਤੇ ਜਿਹੜੀਆਂ ਭੈਣਾਂ ਨੇ ਜਿਨ੍ਹਾਂ ਦੇ ਭਰਾ ਕਾਫੀ ਦੂਰ ਰਹਿੰਦੇ ਨੇ, ਦੂਰ ਦਰਾਡ ਰਹਿੰਦੇ ਨੇ ਜਾਂ ਐਬਰੋਡ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਰੱਖੜੀ ਪਹੁੰਚਾਉਣ ਦੇ ਲਈ ਇੰਡੀਆ ਪੋਸਟ ਆਫਿਸ ਦਾ ਜਿਹੜਾ ਹੈ ਸਹਾਰਾ ਲੈ ਰਹੀਆਂ ਨੇ ਤੇ ਕਾਫੀ ਭੈਣਾਂ ਦੇ ਜਿਹੜੇ ਸੈਂਟੀਮੈਂਟਸ ਇਸ ਰੱਖੜੀ ਦੇ ਨਾਲ ਜਿਹੜੇ ਜੁੜੇ ਹੋਏ ਨੇ। ਸੋ ਹੋਰ ਵੀ ਜਿਹੜੇ ਲੋਕ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਇੱਕ ਅੰਕਲ ਨੇ ਸਾਡੇ ਨਾਲ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਅ, ਰੱਖੜੀ ਭੇਜ ਰਹੇ ਹੋ, ਕਿਹਦੇ ਲਈ ਰੱਖੜੀ ਹੈ ਇਹ?
ਐਕਚੁਅਲੀ ਇਹ ਮੇਰੀ ਵਾਈਫ ਨੇ ਭੇਜੀ ਹੈ, ਆਪਣੇ ਬ੍ਰਦਰ ਨੂੰ ਭੇਜ ਰਹੀ ਹੈ ਉਹ ਕੈਨੇਡਾ, ਤੇ ਮੈਂ ਤਾਂ ਸਿਰਫ ਇੱਥੇ ਪੋਸਟ ਕਰਾਉਣ ਆਇਆ ਉਹਨਾਂ ਹਾਂਜੀ।
ਜੀ, ਵਾਈਫ ਦੇ ਕਿੰਨੇ ਕੁ ਜਿਹੜੇ ਇਮੋਸ਼ਨਸ ਨੇ ਇਸ ਰੱਖੜੀ ਨੂੰ ਲੈ ਕੇ ਜੁੜੇ ਹੋਏ ਨੇ?
ਇਮੋਸ਼ਨ ਬਹੁਤ ਜ਼ਿਆਦਾ ਜੁੜੇ ਹੋਏ ਨੇ। ਉਹ ਕਾਲਜ ਦੇ ਵਿੱਚ ਕੰਮ ਕਰਦੀ। ਅੱਜ ਮੈਨੂੰ ਚਾਰ ਵਜੇ ਫੋਨ ਆ ਗਿਆ ਉਹਨਾਂ ਦਾ ਕਿ ਇਹ ਮੇਰਾ ਪਾਰਸਲ ਕਰਵਾਤਾ ਕਿ ਨਹੀਂ ਕਰਵਾਤਾ, ਤੇ ਮੈਂ ਵੀ ਹੁਣ ਜੌਬ ਛੱਡ ਕੇ ਇੱਥੇ ਤੇ ਪਾਰਸਲ ਕਰਾਉਣ ਆਇਆ, ਤੇ ਆਪਣਾ ਕੰਮ ਛੱਡ ਕੇ ਤੇ ਇਸ ਕੰਮ ਨੂੰ ਮੈਂ ਜ਼ਰੂਰੀ ਸਮਝਿਆ ਤੇ ਮੈਂ ਕਰਾਉਣ ਆਇਆ ਇੱਥੇ।
ਜੀ, ਸਭ ਤੋਂ ਪਹਿਲਾਂ ਆਹੀ ਕੰਮ ਕਰਾ ਕੇ ਆਏ। ਜੀ ਜੀ, ਤੇ ਹੋਰ ਕੀ ਕੁਛ ਗਿਫਟਸ ਭੇਜ ਰਹੇ ਹੋ ਨਾਲ?
ਗਿਫਟ ਹੋਰ ਕੋਈ ਨਹੀਂ, ਰੱਖੜੀ ਹੈ ਵੱਖਰੀ ਵੱਖਰੀ ਟਾਈਪ ਦੀ। ਉਹਨੇ ਵੱਖਰੀ ਰੱਖੜੀਆਂ ਲਈਆਂ, ਸੱਤ ਅੱਠ ਟਾਈਪ ਦੀਆਂ ਰੱਖੜੀਆਂ ਜਿਹੜੀਆਂ ਭੇਜ ਰਿਹਾ।
ਜੀ, ਕਿੰਨ ਕਿੰਨਾ ਕੁ ਸਮਾਂ ਲੱਗਿਆ ਰੱਖੜੀ ਚੂਜ਼ ਕਰਨ ਦੇ ਵਿੱਚ?
ਮੈਨੂੰ ਲੱਗਦਾ ਕਿ ਘੱਟ ਤੋਂ ਘੱਟ ਉਹਨੇ ਤਿੰਨ ਤੋਂ ਚਾਰ ਘੰਟੇ ਜਿਹੜੇ ਆ ਲਗਾਏ ਆ, ਉਹ ਵੀ ਆਫਟਰ ਜੌਬ ਜਿਹੜਾ ਟਾਈਮ ਕੱਢ ਕੇ ਪੰਜ ਵਜੇ ਤੋਂ ਬਾਅਦ। ਤੇ ਸੋ ਇਹ ਮਤਲਬ ਜਿਹੜੀਆਂ ਫੀਲਿੰਗ ਹੈ ਕਿ ਜਿਹੜੀਆਂ ਸ਼ੋਅ ਕਰਦੀਆਂ ਕਿ ਜਿਹੜਾ ਰਿਸ਼ਤਾ ਹੈ ਬਹੁਤ ਅਨਮੋਲ ਹੈ ਤੇ ਉਹਨੂੰ ਨਿਭਾਉਣ ਦੇ ਲਈ ਜਿਹੜਾ ਉਹ ਇਹ ਜਿਹੜੀਆਂ ਲੇਡੀਜ਼ ਹੈਗੀਆਂ ਉਹ ਫਿਰ ਟਾਈਮ ਕੱਢ ਕੇ ਆਪਣਾ ਜਿਹੜਾ ਤੇ ਆਪਣੇ ਇਮੋਸ਼ਨ ਨੂੰ ਰੱਖੜੀ ਦੇ ਦੁਆਰਾ ਜਿਹੜਾ ਉਹ ਸ਼ੋਅ ਕਰਦੀਆਂ ਨੇ।
ਜੀ।
ਹਾਂ,
ਤੇ ਅ, ਕਿਹੜੀ ਕੰਟਰੀ ਭੇਜ ਰਹੇ ਹੋ?
ਇਹ ਕੈਨੇਡਾ ਜਾ ਰਿਹਾ ਜੀ।
ਕੈਨੇਡਾ।
ਹਾਂਜੀ।
ਤੇ ਕਦੇ ਇੱਦਾਂ ਤਾਂ ਨਹੀਂ ਹੋਇਆ ਕਿ ਰੱਖੜੀ ਭੇਜੀ ਹੋਵੇ, ਟਾਈਮ ਸਿਰ ਪਹੁੰਚੀ ਨਾ ਹੋਵੇ ਕੋਈ?
ਨਹੀਂ, ਜਦੋਂ ਇੱਥੋਂ ਭੇਜੀ ਦੀ ਹੈ ਪੋਸਟ ਆਫਿਸ ਤੋਂ, ਮੇਨ ਆਫਿਸ ਆਫਿਸ ਤੋਂ ਭੇਜੋ ਤੇ ਕਦੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਕਿ ਉਹ ਵਾਪਸ ਆਈ ਹੋਵੇ ਜਾਂ ਉੱਥੇ ਡਿਲੀਵਰ ਨਾ ਹੋਈ ਹੋਵੇ।
ਤੇ ਕਾਫੀ ਸੋਹਣੀ ਜਿਹੜੀ ਹੈ ਪੈਕਿੰਗ ਇਹ ਕੀਤੀ ਹੋਈ ਹੈ
ਹਾਂ, ਇਹ ਮੈਨੂੰ ਵੀ ਇਹ ਲੱਗਦਾ ਸੀਗਾ ਕਿ ਪੈਕਿੰਗ ਕਿਵੇਂ ਕਰਾਂਗੇ, ਪਰ ਮੈਂ ਜਦੋਂ ਇਹਨਾਂ ਕੋਲ ਭਾਈ ਸਾਹਿਬ ਕੋਲ ਇੱਥੇ ਆਇਆ, ਇਹਨਾਂ ਨੇ ਕਿਹਾ ਕਿ ਇੱਥੇ ਅਵੇਲੇਬਲ ਨੇ ਤੇ ਸੋ ਇਹਨਾਂ ਨੇ ਨੋਮੀਨਲ ਜਿਹੇ ਚਾਰਜ ਦੇ ਵਿੱਚ ਜਿਹੜੀ ਹੈ ਪੈਕਿੰਗ ਹੈ ਉਹ ਸਾਨੂੰ ਕਰਕੇ, ਪੈਕਿੰਗ ਫ੍ਰੀ ਹੈ, ਜਿਹੜਾ ਬਾਕਸ ਹੈ ਉਹਦੇ ਚਾਰਜਸ ਜਿਹੜੇ ਉਹ ਲੈ ਗਏ ਨੇ ਸਾਡੇ ਕੋਲ।
ਤੇ ਪ੍ਰੋਪਰ ਕਸਟਮ ਕਲੀਅਰੈਂਸ ਕਰਾ ਕੇ ਭੇਜ ਰਹੇ ਹੋ?
ਆ ਕਸਟਮ ਉਹ ਕਹਿੰਦੇ ਕਿ ਜ਼ਰੂਰਤ ਨਹੀਂ ਹੈਗੀ ਇਹਦੀ, ਕਿਉਂਕਿ ਓਕੇਜਨ ਦਾ ਕਰਕੇ ਉਹਨਾਂ ਨੇ ਕਿਹਾ ਹੈਗਾ ਕਿ ਸ਼ਾਇਦ ਇਹ ਕਸਟਮ ਦੀ ਤਾਂ ਜ਼ਰੂਰਤ ਨਹੀਂ ਹੈਗੀ।
ਜੀ
ਔਰ ਜਿਹੜਾ ਬਾਕਸ ਹੈ ਸਪੈਸ਼ਲ ਰਾਖੀ ਲਈ ਬਣਿਆ ਹੋਇਆ, ਜਿਹੜਾ ਸ਼ੋਅ ਕਰੂਗਾ ਕਿ ਵਿਦਆਊਟ ਕਸਟਮ ਜਿਹੜਾ ਇਹ ਜਾ ਰਿਹਾ ਉੱਥੇ।
ਜੀ। ਸੋ ਕਾਫੀ ਜਿਹੜਾ ਹੈ ਸੋਹਣਾ ਉਪਰਾਲਾ ਇੰਡੀਆ ਪੋਸਟ ਵੱਲੋਂ ਵੀ ਜਿਹੜਾ ਕੀਤਾ ਗਿਆ ਵੈ। ਕਾਫੀ ਜਿਹੜੇ ਐਨਵਲਪ ਨੇ ਆਉਣੇ ਸ਼ੁਰੂ ਹੋ ਗਏ ਨੇ, ਜਿਹੜੀਆਂ ਭੈਣਾਂ ਅ, ਦੇ ਇਮੋਸ਼ਨਸ ਜਿਹੜੇ ਜੁੜੇ ਹੋਏ ਨੇ। ਸੋ ਹੋਰ ਵੀ ਭੈਣਾਂ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ ਉਹਨਾਂ। ਕਿੰਨਾ ਕੁ ਚਾਅ ਹੈ, ਰੱਖੜੀ ਆਉਣ ਵਾਲੀ ਹੈ, ਪੋਸਟ ਆਫਿਸ ਪਹੁੰਚੇ ਹੋ।
ਬਹੁਤ ਚਾਅ ਹੈ। ਮੈਂ ਦੋ ਤਿੰਨ ਦਿਨਾਂ ਤੋਂ ਮੈਂ ਸੋਚ ਰਹੀ ਸੀ ਮੈਂ ਰਾਖੀ ਪਰਚੇਜ਼ ਕਰਨੀ ਹੈ, ਰੋਜ਼ ਰਹਿ ਜਾਂਦਾ ਸੀ ਔਰ ਮੈਂ ਕੱਲ੍ਹ ਸਪੈਸ਼ਲੀ ਟਾਈਮ ਕੱਢ ਕੇ ਰਾਖੀ ਪਰਚੇਜ਼ ਕਰਕੇ ਮੈਨੂੰ ਸੀ ਅੱਜ ਮੈਂ ਸਪੈਸ਼ਲ ਆਈ ਕਿ ਮੈਂ ਆਪਾਂ ਰਾਖੀ ਪੋਸਟ ਕਰਾਂ ਕਿ ਉਹਨੂੰ ਟਾਈਮਲੀ ਪਹੁੰਚ ਜਾਏ ਰਾਖੀ। ਜਦੋਂ ਲੇਟ ਹੋਏ ਤਾਂ ਮੇਰਾ ਮਨ ਵੀ ਉਦਾਸ ਹੁੰਦਾ, ਉਹਦਾ ਵੀ ਉਦਾਸ ਹੁੰਦਾ।
ਬ੍ਰਦਰ ਕਿੰਨਾ ਕੁ ਦੂਰ ਹੈ ਤੁਹਾਡੇ ਤੋਂ?
ਬਹੁਤ ਜ਼ਿਆਦਾ ਦੂਰ ਹੈ, <laughs> ਕਾਂਟ ਐਕਸਪਲੇਨ। ਵੈਸੇ ਵੀ ਜਦੋਂ ਵੈਸੇ ਤਾਂ ਦਿਲ ਦੇ ਬਹੁਤ ਕਰੀਬ ਹੈ ਉਹ ਮੇਰੇ, ਬਟ ਹੁਣ ਉਹ ਇਸ ਟਾਈਮ ਜਰਮਨੀ ਹੈ ਤਾਂ ਮੈਂ ਉਹਨੂੰ ਬਹੁਤ ਮਿਸ ਕਰਦੀ ਹਾਂ। ਸਮ ਟਾਈਮ ਕੁਝ ਇਸ ਤਰ੍ਹਾਂ ਦੇ ਟਾਈਮ ਪੀਰੀਅਡ ਹੁੰਦਾ ਤਾਂ ਮੈਨੂੰ ਇੰਨਾ ਮਿਸ ਕਰਦੀ ਹਾਂ ਕਿ ਕਾਸ਼ ਮੈਂ ਉਹਦੇ ਕੋਲ ਜਾਵਾਂ ਅਤੇ ਉਹਨੂੰ ਮਿਲ ਕੇ ਆਵਾਂ। ਜਾਣਾ ਬਹੁਤ ਮੁਸ਼ਕਿਲ ਹੈ ਹਜੇ ਇਸ ਟਾਈਮ 'ਤੇ। ਅਤੇ ਜਦੋਂ ਆਏਗਾ, ਤਿੰਨ ਸਾਲ ਪਹਿਲਾਂ ਉਹ ਆਇਆ ਸੀ ਤਾਂ ਆਪਾਂ ਉਦੋਂ ਨੋਰਮਲ ਆਇਆ ਸੀ ਉਹ ਮਾਰਚ ਦੇ ਵਿੱਚ, ਮੈਂ ਉਹਦੇ ਰਾਖੀ ਬੰਨ੍ਹ ਕੇ ਭੇਜਿਆ, ਜੋ ਮੇਰੇ ਕੋਲ ਰਾਖੀ ਮੈਂ ਪਰਚੇਸ ਕਰਕੇ ਰੱਖੀ ਹੋਈ ਸੀ ਉਹਦੇ ਵਾਸਤੇ।
ਜੀ।
ਮੈਨੂੰ ਰਾਖੀ ਬੰਨ੍ਹ ਕੇ ਭੇਜਿਆ ਕਿ ਹਾਂ, ਪਤਾ ਨਹੀਂ ਰਾਖੀ ਵਾਲੇ ਦਿਨ ਤਾਂ ਉਹ ਹੋਏਗਾ ਨਹੀਂ ਇੱਥੇ ਅਤੇ ਉਹ ਚਲਾ ਜਾਏਗਾ। ਅਤੇ ਹੁਣ
ਤੇ ਕੁੜੀਆਂ ਤਾਂ ਕਾਫੀ ਚੂਜ਼ੀ ਹੁੰਦੀਆਂ ਨੇ, ਸੂਟਾਂ ਵੀ ਜਦ ਚੂਜ਼ ਕਰਨਾ ਹੁੰਦਾ, ਰਾਖੀ ਚੂਜ਼ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗਿਆ?
ਮੈਂ ਉਹਦੇ ਵਾਸਤੇ ਸਪੈਸ਼ਲ ਰਾਖੀ ਲੈਣੀ ਹੁੰਦੀ ਹੈ ਕਿ ਜੋ ਸਭ ਤੋਂ ਡਿਫਰੈਂਟ ਹੋਵੇ। ਹੋ ਸਕਦਾ ਕਿ ਮੈਂ ਦੋ ਤਿੰਨ ਸ਼ੋਪਸ 'ਤੇ ਵੀ ਜਾ ਕੇ ਉਹਦੇ ਲਈ ਅਲੱਗ ਤੋਂ ਪਰਚੇਜ਼ ਕਰਾਂ।
ਸਾਰੀਆਂ ਭੈਣਾਂ ਨੂੰ ਆਹੀ ਹੁੰਦਾ ਕਿ ਸਭ ਤੋਂ ਅਲੱਗ ਜਿਹੜੀ ਹੈ ਵੀਰੇ ਦੇ ਗੁੱਟ ਤੇ ਬੰਨੀ ਹੋਈ ਹੋਈ ਸੀ।
ਅਲੱਗ ਹੋਣੀ ਚਾਹੀਦੀ ਹੈ। ਮੈਂ ਮੋਸਟ ਪ੍ਰੋਬੇਬਲੀ ਮੈਂ ਪ੍ਰੈਫਰ ਕਰਦੀ ਹੁੰਦੀ ਸੀ ਨਾ ਸਿਲਵਰ ਰਾਖੀ। ਸਿਲਵਰ ਰਾਖੀ ਮੈਨੂੰ ਪਤਾ ਹੁੰਦਾ ਸੀ ਬ੍ਰਦਰ ਉਹ ਲਾਈਫ ਟਾਈਮ ਵੀ ਬੰਨ੍ਹ ਸਕਦਾ, ਸਾਲ ਦੋ ਸਾਲ ਉਹ ਬੰਨ੍ਹ ਲੈਂਦਾ ਸੀ, ਉਹਨੂੰ ਸ਼ੌਂਕ ਹੁੰਦਾ ਸੀ। ਤਾਂ ਮੈਨੂੰ ਹੁੰਦਾ ਕਿ ਸਾਲ ਬਾਅਦ ਮੈਨੂੰ ਸਿਲਵਰ ਰਾਖੀ ਦੇਵਾਂ ਅਤੇ ਉਹ ਆਪਣੀ ਰਾਖੀ ਚੇਂਜ ਕਰ ਲਏ।
ਹੁਣ ਤਾਂ ਕਸਟਮ ਦੇ ਵਿੱਚ ਕਾਫੀ ਕਸਟਮ 'ਚ ਪ੍ਰੋਬਲਮ ਆਉਂਦੀ ਹੈ।
ਹੁਣ ਤਾਂ ਮੈਨੂੰ ਨੋਰਮਲ ਭੇਜਣੀ ਪੈਂਦੀ ਹੈ। ਹਾਂ, ਹੁਣ ਮੈਨੂੰ ਨੋਰਮਲ ਰਾਖੀ ਭੇਜਣੀ ਪੈਂਦੀ ਹੈ, ਜੋ ਮੈਂ ਕੋਸ਼ਿਸ਼ ਕਰਦੀ ਹਾਂ ਮੈਟਲ ਨਾ ਹੋਏ, ਕਿਉਂਕਿ ਲਾਸਟ ਟਾਈਮ ਮੈਂ ਬ੍ਰਦਰ ਨੂੰ ਭੇਜੀ, ਉੱਥੇ ਕਸਟਮ ਪੈ ਗਈ, ਉਹਨੇ ਦੀ ਰਾਖੀ ਨਹੀਂ ਸੀ ਜਿੰਨੇ ਦੀ ਉਹਨੂੰ ਕਸਟਮ ਪੈ ਗਈ ਉੱਥੇ। ਅਤੇ ਬਟ ਇਸ ਕਰਕੇ ਪ੍ਰੈਫਰ ਕਰਦੀ ਹੁੰਦੀ ਹਾਂ ਕਿ ਥੋੜ੍ਹੀ ਸਿੰਪਲ ਰਾਖੀ ਭੇਜਾਂ ਕਿ ਜੋ ਉਹਨੂੰ ਵੀ ਲੈਣ 'ਚ ਦਿੱਕਤ ਨਾ ਆਏ।
ਤੇ ਬਚਪਨ ਦੇ ਵਿੱਚ ਜਦ ਤਕਰਾਰ ਹੁੰਦੀ ਸੀ ਭੈਣਾਂ ਭਰਾਵਾਂ ਦੇ ਵਿੱਚ, ਕਿੰਨੀ ਕੁ ਯਾਦ ਆਉਂਦੀ ਹੈ? ਹੁਣ ਤਾਂ ਕਾਫੀ ਜਿਹੜਾ ਸੈਂਟੀਮੈਂਟ ਜੁੜੇ ਹੋਏ ਨੇ ਇਸ ਰਾਖੀ ਦੇ ਨਾਲ।
ਹੁਣ ਤਾਂ ਇਹ ਲੱਗਦਾ ਕਿ ਅਸੀਂ ਕਿਉਂ ਲੜਦੇ ਹੁੰਦੇ ਸੀ, ਵੀ ਹੁਣ ਨੋ ਡਾਊਟ ਹੈ ਨਾ, ਹੁਣ ਦੂਰ ਬੈਠ ਕੇ ਹੁਣ ਲੱਗਦਾ ਕਿ ਮੈਂ ਉਹ ਤੋਂ ਇਸ ਚੀਜ਼ ਦੇ ਪਿੱਛੇ ਵੀ ਲੜ ਪੈਂਦੀ ਸੀ। ਕਈ ਵਾਰ ਉਹ ਮੇਰੇ ਨਾਲ, ਮੈਂ ਬਿਜ਼ੀ ਹੁੰਦੀ ਸੀ, ਉਹ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ, ਮੈਂ ਉਹਨੂੰ ਕਈ ਵਾਰ ਇਗਨੋਰ ਕਰ ਦਿੰਦੀ ਸੀ, ਕਈ ਵਾਰ ਆਪਾਂ ਬਿਜ਼ੀ ਦੇ ਹੋਣ ਨਾਤੇ। ਹੁਣ ਅੱਜ ਲੱਗਦਾ ਕਿ ਮੈਨੂੰ ਉਹਨੂੰ ਟਾਈਮ ਦੇਣਾ ਚਾਹੀਦਾ ਸੀ, ਉਹ ਵੀ ਅੱਜ ਉਹ ਦੂਰ ਹੈ ਤਾਂ ਬੜੀ ਯਾਦ ਆਉਂਦੀ ਹੈ ਉਸ ਚੀਜ਼ ਦੀ ਮੈਨੂੰ।
ਅੱਖਾਂ ਦੇ ਵਿੱਚ ਅੱਥਰੂ ਵੀ ਹੈ।
ਹਾਂ, ਮੇਰਾ ਈਵਨ ਮੇਰਾ ਨਾ ਚਲੋ ਪੇਰੈਂਟਸ ਨਾਲ ਇੱਕ ਪਿਆਰ ਹੁੰਦਾ ਹੈ, ਬਟ ਮੇਰਾ ਨਾ ਮੈਂ ਆਪਣੇ ਬ੍ਰਦਰ ਨਾਲ ਬਹੁਤ ਹੀ ਜ਼ਿਆਦਾ ਪਿਆਰ ਆ ਔਰ ਮੈਂ ਉਹਨੂੰ ਬਹੁਤ ਮਿਸ ਕਰਦੀ ਹਾਂ। ਮਤਲਬ ਈਵਨ ਨਾ ਉਹ ਕੋਈ ਗੱਲ ਨਾ ਆਪਣੇ ਪੇਰੈਂਟਸ ਨਾਲ ਨਹੀਂ ਕਰੇਗਾ, ਮੇਰੇ ਪੇਰੈਂਟਸ ਨਾਲ ਨਹੀਂ ਕਰੇਗਾ, ਉਹ ਮੇਰੇ ਨਾਲ ਸ਼ੇਅਰ ਕਰੇਗਾ ਅਤੇ ਪੇਰੈਂਟਸ ਵੀ ਕਹਿਣਗੇ ਇਹਨਾਂ ਦੀ ਆਪਸ 'ਚ ਗੱਲ ਹੋ ਗਈ, ਇਹਨਾਂ ਨੇ ਸਾਨੂੰ ਕੁਛ ਨਹੀਂ ਦੱਸਣਾ। ਮਤਲਬ ਬਹੁਤ ਚੀਜ਼ਾਂ ਅਸੀਂ ਆਪਸ 'ਚ ਹੀ ਡਿਸਕਸ ਕਰਦੇ ਹਾਂ ਬਹੁਤ ਜ਼ਿਆਦਾ।
ਤੇ ਵੀਰੇ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਉਹਨੂੰ ਬਹੁਤ ਮਿਸ ਕਰਦੀ ਹਾਂ ਮੈਂ ਉਹਨੂੰ। ਮੈਂ ਮਤਲਬ ਮੈਂ ਚਾਹੁੰਦੀ ਹਾਂ ਕਿ ਹੈ ਨਾ, ਪੋਸੀਬਲ ਨਹੀਂ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਉਹਦੇ ਕੋਲ ਚਲੇ ਜਾਵਾਂ ਅਤੇ ਐਟਲੀਸਟ ਉਹਨੂੰ ਮਿਲਾਂ। ਬਹੁਤ ਮੇਰਾ ਹੈ ਉਹਦੇ ਨਾਲ ਬੜਾ।
ਸੋ ਭੈਣਾਂ ਨੇ ਕਾਫੀ ਜਿਹੜੇ ਸੈਂਟੀਮੈਂਟਸ ਜਿਹੜੇ ਆ ਇੱਕ ਰੱਖੜੀ ਦੇ ਨਾਲ ਜੁੜੇ ਹੋਏ ਨੇ। ਸੋ ਹੋਰ ਵੀ ਜਿਹੜੀ ਭੈਣਾਂ ਨੇ, ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸੀਗੀ ਸਾਡੇ ਨਾਲ, ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜ ਭੈਣਾਂ ਦੇ ਜਿਹੜੇ ਸੈਂਟੀਮੈਂਟਸ ਜੁੜੇ ਹੋਏ ਨੇ, ਕਾਫੀ ਭਾਵੁਕ ਵੀ ਜਿਹੜੀਆਂ ਭੈਣਾਂ ਨਜ਼ਰ ਆ ਰਹੀਆਂ ਨੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ। ਦੇਖ ਸਕਦੇ ਹੋ ਇੱਕ ਪਾਸੇ ਜਿਹੜਾ ਕਸਟਮ ਜਿਹੜੇ ਬੈਠੇ ਹੋਏ ਨੇ ਲੋਕ, ਉਹ ਲੱਗੇ ਹੋਏ ਨੇ ਆਪਣੀ ਮੁਸਤੈਦੀ ਦੇ ਨਾਲ ਜਿਹੜੀ ਡਿਊਟੀ ਨਿਭਾ ਰਹੇ ਨੇ, ਕਿਉਂਕਿ ਕਾਫੀ ਜਿਹੜਾ ਪਵਿੱਤਰ ਇੱਕ ਰਿਸ਼ਤਾ ਜਿਹੜਾ ਹੈ ਮੰਨਿਆ ਜਾਂਦਾ ਵੈ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਬਾਕਸਿਸ ਜਿਹੜੇ ਆ ਪਏ ਹੋਏ ਨੇ। ਸੋ ਭੈਣਾਂ ਵੀ ਖੜੀਆਂ ਨੇ, ਰੱਖੜੀਆਂ ਭੇਜ ਰਹੀਆਂ ਨੇ। ਸੋ ਪਿੱਛੇ ਜਿਹੜੇ ਮੁਲਾਜ਼ਮ ਬੈਠੇ ਨੇ, ਆਪਣੀ ਕੰਮ ਕਰ ਰਹੇ ਨੇ ਮੁਸਤੈਦੀ ਦੇ ਨਾਲ। ਇੱਕ ਤਸਵੀਰ ਮੈਂ ਤੁਹਾਨੂੰ ਬੜੀ ਸੋਹਣੀ ਜਿਹੀ ਦਿਖਾਊਂਗਾ ਕਿੱਦਾਂ ਜਿਹੜੀਆਂ ਭੈਣਾਂ ਨੇ ਰੱਖੜੀਆਂ ਭੇਜ ਰਹੀਆਂ ਨੇ। ਸੋ ਇਹ ਭੈਣਾਂ ਦਾ ਪਿਆਰ ਹੈ ਜੋ ਆਪਣੀ ਵੀਰੇ ਦੇ ਲਈ ਰੱਖੜੀਆਂ ਭੇਜ ਰਹੀਆਂ ਨੇ। ਕਾਫੀ ਇਮੋਸ਼ਨਸ ਜੁੜੇ ਹੋਏ ਨੇ ਭੈਣਾਂ ਦੇ ਇਹਨਾਂ ਰੱਖੜੀਆਂ ਦੇ ਨਾਲ। ਤੇ ਨਾਲ ਹੀ ਇੱਕ ਹੋਰ ਭੈਣ ਦਾ ਭੈਣ ਦੀ ਜਿਹੜੀ ਰੱਖੜੀ ਹੈ ਮੇਰੇ ਹੱਥ ਦੇ ਵਿੱਚ ਹੈ। ਕਾਫੀ ਪ੍ਰੇਮ ਦੇ ਨਾਲ, ਕ ਕਾਫੀ ਜਿਹੜੇ ਲਗਾਵ ਦੇ ਨਾਲ ਆਪਣੇ ਭਰਾ ਦੇ ਲਈ ਕਾਫੀ ਸੋਹਣੀ ਪੈਕਿੰਗ ਦੇ ਰਾਹੀਂ ਜਿਹੜੀ ਹੈ ਰੱਖੜੀ ਭੇਜ ਰਹੀ ਹੈ। ਸੋ ਇਹ ਭੈਣਾਂ ਦਾ ਪਿਆਰ ਹੈ ਜੋ ਕਿਤੇ ਨਾ ਕਿਤੇ। ਅੱਛਾ ਮੈਮ, ਤੁਸੀਂ ਵੀ ਰੱਖੜੀ ਭੇਜਣ ਆਏ ਹੋ? ਅੱਛਾ, ਕਿੱਥੇ ਰਹਿੰਦਾ ਭਰਾ?
ਅਸੀਂ ਲੁਧਿਆਣੇ।
ਕਿੱਥੇ?
ਲੁਧਿਆਣੇ।
ਲੁਧਿਆਣੇ। ਤੇ ਕਿੰਨਾ ਕੁ ਜਿਹੜਾ ਇਮੋਸ਼ਨ ਇਸ ਰੱਖੜੀ ਦੇ ਨਾਲ, ਇਸ ਤਿਉਹਾਰ ਦੇ ਨਾਲ ਤੁਹਾਡਾ ਜੁੜਿਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੱਕ ਪਵਿੱਤਰ ਰਿਸ਼ਤਾ ਹੁੰਦਾ ਭੈਣ ਭਰਾਵਾਂ ਦਾ, ਠੀਕ ਹੈ ਜੀ, ਭੂਆ ਭਤੀਜੇ ਦਾ ਰਿਸ਼ਤਾ ਪਵਿੱਤਰ ਹੁੰਦਾ ਹੈ, ਇਸ ਕਰਕੇ ਉਹਦੇ 'ਚ ਪਿਆਰ ਭੇਜ ਰਹੇ ਅਸੀਂ।
ਮੈਮ ਤੁਸੀਂ ਜੀ ਜੀ। ਤੇ ਬਚਪਨ ਦੀ ਉਸ ਰੱਖੜੀ ਦੇ ਤਿਉਹਾਰ ਤੇ ਅੱਜ ਦੇ ਦੌਰ ਦੇ ਵਿੱਚ ਕੀ ਜਿਹੜਾ ਹੈ ਫਰਕ ਨਜ਼ਰ ਆ ਰਿਹਾ ਵੈ ਇਹਨਾਂ ਦਿਨਾਂ ਦੇ ਵਿੱਚ?
ਨਹੀਂ ਜੀ, ਰੱਖੜੀ ਫਰਕ ਤਾਂ ਕੋਈ ਆਉਣਾ ਨਹੀਂ ਚਾਹੀਦਾ, ਕਿਉਂਕਿ ਅੱਜ ਕੱਲ੍ਹ ਭੈਣ ਭਰਾ ਦਾ ਰਿਸ਼ਤਾ ਬਹੁਤ ਪਵਿੱਤਰ ਹੈ।
ਜੀ।
ਅਗਰ ਕੋਈ ਦੁਨੀਆ ਮੰਨੇ ਤਾਂ ਉਹਨਾਂ ਨੂੰ ਮੰਨਦੀ ਹੈ।
ਕੀ ਲੱਗਦਾ ਹੈ ਜਦ ਭਰਾ ਦੂਰ ਜਾਂਦਾ ਹੈ ਤਾਂ ਪਿਆਰ ਜਿਹੜਾ ਹੈ ਹੋਰ ਵੱਧ ਜਾਂਦਾ ਹੈ?
ਮੈਮ ਭਾਵੁਕ ਹੋ ਗਏ ਨੇ ਕਿਉਂਕਿ ਇਮੋਸ਼ਨਲ ਕਹਿ ਸਕਦੇ ਹਾਂ, ਕਿਉਂਕਿ ਕਾਫੀ ਜਿਹੜਾ ਹੈ ਅ, ਇੱਕ ਜਿਹੜਾ ਲਗਾਵ ਹੈ ਨਾ, ਉਹ ਰੋਣ ਨੂੰ ਮਜਬੂਰ ਕਰ ਦਿੰਦਾ ਹੈ। ਇਹ ਖੁਸ਼ੀ ਦੇ ਹੰਝੂ ਨੇ ਜੋ ਇਹਨਾਂ ਦੀਆਂ ਅੱਖਾਂ 'ਚ ਨੇ ਤੇ ਲੱਗੇ ਹੋਏ ਨੇ ਮੁਸਤੈਦੀ ਨਾਲ। ਅ, ਅ, ਅਸੀਂ ਪੋਸਟ ਆਫਿਸ ਮਾਸਟਰ ਨੇ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਤੇ ਇੱਕ ਐਨਵਲਪ ਇਹਨਾਂ ਨੇ ਵੀ ਹੱਥਾਂ ਦੇ ਵਿੱਚ ਫੜਿਆ ਹੋਇਆ। ਸਰ, ਰੱਖੜੀ ਭੇਜ ਰਹੇ ਹੋ?
ਹਾਂਜੀ ਹਾਂਜੀ।
ਕਿਹਦੇ ਲਈ ਹੈ ਰੱਖੜੀ?
ਇਹ ਮੇਰੇ ਮਾਮਾ ਸਸੁਰ ਜੀ ਦੇ ਲਈ ਹੈ ਜੀ।
ਮਾਮਾ ਸਸੁਰ ਦੇ ਲਈ। ਕਿਹਨਾਂ ਨੇ ਭੇਜੀ ਹੈ?
ਮੇਰੀ ਮੰਮਾ ਨੇ ਭੇਜੀ ਹੈ।
ਜੀ, ਮਦਰ ਇਨ ਲਾ ਨੇ।
ਮਾਂ ਲਫ਼ਜ਼ ਜਿਹੜਾ ਨਾ ਦੋ ਵਾਰੀ ਹੈ।
ਜੀ। ਮਾਂ ਮਾਂ ਜੀ।
ਮਾਂ ਮਾਂ, ਮਤਲਬ ਇੱਕ ਤਾਂ ਮੇਰੀ ਮਾਂ,
ਜੀ।
ਮਾਂ ਸ਼ਬਦ ਦੇ ਵਿੱਚ ਕਿੰਨਾ ਪਿਆਰ ਹੈ ਦੇਖੋ।
ਜੀ।
ਮੇਰੀ ਮਾਂ, ਉਹ ਮੇਰੀ ਘਰ ਵਾਲੀ ਦੀ ਮਾਂ, ਦੋਨੋਂ ਜੁੜਦੇ ਆ ਤਾਂ ਮਾਂ ਬਣਦਾ।
ਹਾਂ। ਤੇ ਕੀ ਜਿਹੜੇ ਇਮੋਸ਼ਨ ਇਸ ਰੱਖੜੀ ਦੇ ਨਾਲ ਤੁਹਾਡੇ ਆਪਣੇ ਜੁੜੇ ਹੋਏ ਨੇ?
इमोशंस सर, कहते हैं हम इसको क्या बयां करें कि हमारे दिल में वो कहीं भी शब्द नहीं है, क्योंकि ये शब्दों से नहीं, ये आंखों से बयां होती है। ये एक राखी ही नहीं, ये वो जिंदगी है जो हाथ पे बंध के हमेशा सिर पे रहती है।
ਜੀ, ਤੇ ਬਚਪਨ ਦੀ ਕੋਈ ਯਾਦ ਰੱਖੜੀ ਦੇ ਨਾਲ ਜੁੜੀ ਹੋਵੇ?
ਯਾਦਾਂ ਬਹੁਤ ਨੇ ਸਰ।
ਜੀ। ਕਿੱਦਾਂ ਸੈਲੀਬ੍ਰੇਟ ਕਰਦੇ ਸੀ ਬਚਪਨ ਦੇ ਵਿੱਚ?
ਯਾਦਾਂ ਨੂੰ ਸੈਲੀਬ੍ਰੇਟ ਤੁਸੀਂ ਉਦੋਂ ਅਸਲੀ ਤਰੀਕੇ ਨਾਲ ਕਰ ਸਕਦੇ ਆ ਜਿਹਨੂੰ ਤੁਸੀਂ ਮੰਨਦੇ ਹੋ।
ਜੀ।
ਮੰਨਣ ਵਾਲਾ ਕੌਣ ਆ? ਜੋ ਤੁਹਾਡਾ ਇਸ਼ਟ ਹੈ, ਪ੍ਰਭੂ, ਜਿਹਦੇ ਨਾਲ ਤੁਸੀਂ ਸੱਚੇ ਦਿਲੋਂ ਪਿਆਰ ਕਰਦੇ ਹੋ, ਜਿਹਨੇ ਤੁਹਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ।
ਜੀ।
ਉਹਦੇ ਦਰ ਦੇ ਅੱਗੇ ਜੋ ਝੁਕ ਜਾਂਦਾ ਹੈ ਨਾ, ਉਹਨੂੰ ਸਭ ਕੁਝ ਮਿਲ ਜਾਂਦਾ, ਕਿਉਂਕਿ ਮਾਂ, ਪਰਮਾਤਮਾ ਨੇ ਉਹ ਲਫ਼ਜ਼ ਤੇ ਭੈਣ।
ਜੀ, ਕਿੰਨੀਆਂ ਭੈਣਾਂ ਨੇ ਤੁਹਾਡੇ?
ਮੈਂ ਰੀਅਲ ਚ I am the single, ਪਰ ਮੈਂ ਇੰਨਾ ਲੱਕੀ ਹਾਂ कि जो ना दिया था भगवान ने मुझे, वो भी मिला मुझे इस संसार से।
ਜੀ। ਤੇ ਕਦੇ ਜੀ। ਕਈ ਵਾਰ ਕਈ ਵਾਰ ਨਾ ਸਕੂਲ ਦੇ ਵਿੱਚ ਅ, ਜਦ ਤਿਉਹਾਰ ਆਉਂਦੇ, ਕੰਪੀਟੀਸ਼ਨ ਕਰਾਏ ਜਾਂਦੇ ਨੇ, ਉਦੋਂ ਕਲਾਸ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਵੀ ਸਾਡੀ ਭੈਣਾਂ ਹੀ ਹੁੰਦੀਆਂ ਨੇ, ਉਹ ਵੀ ਰੱਖੜੀਆਂ ਬੰਨ੍ਹਦੀਆਂ ਨੇ। ਕੁਛ ਅਜਿਹੀ ਤੁਹਾਡੀ ਯਾਦ ਮੈਮਰੀਜ਼ ਹੋਣ?
ਸਰ, ਯਾਦ ਤਾਂ ਇਦਾਂ ਨਾ, ਫਿਰ ਇੱਕ ਗਾਣਾ ਬੜਾ ਪੁਰਾਣਾ ਹੈ ਕਿ ਯਾਦਾਂ ਆਉਂਦੀਆਂ ਨੇ।
ਜੀ, ਗੁਣਗੁਣਾ ਦਿਓ ਦੋ ਸ਼ਬਦ।
ਬਸ ਭਾਜੀ, ਦੋ ਲਫ਼ਜ਼ਾਂ ਦੇ ਵਿੱਚ ਉਹ ਯਾਦਾਂ ਜਿਹੜੀਆਂ ਨਾ ਅੱਖਾਂ ਚੋਂ ਆਂਸੂ ਲਿਆ ਦਿੰਦੀ ਹੈ।
ਜੀ।
ਇਹ ਉਹ ਰਾਖੀ ਦਾ ਤਿਉਹਾਰ ਹੈ ਭਾਜੀ।
ਜੀ, ਤੇ ਉਹਨਾਂ ਭੈਣਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਭੈਣਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਭਰਾ ਜਿਹੜਾ ਹੁੰਦਾ ਹੈ ਨਾ, कहते अक्सर दूर जो होता है वो उतना ही तुम्हारे दिल के करीब होता है, कि चाहे कहीं भी रहे पर हर वक्त उसके जुनून में तू होता है।
ਕਰੀਬ ਹੋ।
ਉਹ ਹੁੰਦਾ ਭਰਾ ਕਿ ਭੈਣ ਕਿਤੇ ਵੀ ਹੋਵੇ, ਉਹਨੂੰ ਰਹਿੰਦਾ ਹੈ ਕਿ ਮੇਰਾ ਵੀਰ ਜਿਹਨੇ ਰੋਟੀ ਖਾਧੀ ਕਿ ਨਹੀਂ ਖਾਧੀ।
ਬਹੁਤ ਬੜਾ ਚਾਅ ਹੁੰਦਾ ਹੈ ਰੱਖੜੀ ਵਾਲੇ ਦਿਨ ਕਿ ਭੈਣ ਆਊਗੀ, ਗੁੱਟ ਤੇ ਰੱਖੀ ਰੱਖੜੀ ਬੰਨੂਗੀ, ਫਿਰ ਅਸੀਂ ਰੋਟੀ ਖਾਵਾਂਗੇ।
ਭੈਣ ਦੂਜੀ ਮਾਂ ਏ।
ਜੀ
ਮਾਂ ਢਿੱਡ 'ਚ ਰੱਖ ਕੇ ਨੌ ਮਹੀਨੇ ਬੱਚੇ ਨੂੰ ਜਨਮ ਦਿੰਦੀ ਹੈ, ਪਰ ਇੱਕ ਭੈਣ ਉਦੋਂ ਤੱਕ ਉਹਨੂੰ ਇੱਕ ਬੱਚੇ ਦੀ ਤਰ੍ਹਾਂ ਪਿਆਰ ਕਰਦੀ ਹੈ ਜਦੋਂ ਤੱਕ ਵਿਆਹ ਕੇ ਬਗਾਨੇ ਘਰੇ ਨਹੀਂ ਚਲ ਜਾਂਦੀ।
ਜੀ
ਉਹ ਦੂਜੀ ਮਾਂ ਏ।
ਜੀ। ਸੋ ਇਹ ਇਮੋਸ਼ਨਸ ਨੇ ਕੱਲੀਆਂ ਭੈਣਾਂ ਦੇ ਨਹੀਂ, ਭਰਾਵਾਂ ਦੇ ਵੀ ਜਿਹੜੇ ਇਮੋਸ਼ਨਸ ਇਸ ਤਿਉਹਾਰ ਦੇ ਨਾਲ ਜੁੜੇ ਹੋਏ ਨੇ। ਪੋਸਟ ਆਫਿਸ ਮਾਸਟਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਕਿ ਜੇ ਸ਼ੇਅਰ ਕਰਨਾ ਚਾਹੁੰਦੇ ਹੋ।
ਦੋ ਲਫ਼ਜ਼ਾਂ ਸ਼ੇਰ ਕਹਿਣਾ ਚਾਹੂੰਗਾ। कहते बहना तुम याद रखना, कभी भी भाई के आंसुओं को तुम अपने दिल में गुमनाम मत रखना। ये वो आंसू हैं जो तूने बचपन में मुझे संभालते हुए अपनी आंखों से गिराए थे। आज उन आंसुओं की खातिर मिलने आओ बहना, तुम्हें एक भाई की याद परमात्मा ऐसी दे कि तुम जरूर आओ। तड़पता है जिगर, नजर फरियाद करती है, जल्दी से चले आओ बहना, तुम्हें भाई की मोहब्बत याद करती है।
ਸੋ ਬੜੇ ਹੀ ਭਾਵੁਕ ਸ਼ਬਦਾਂ ਦੇ ਨਾਲ ਅ, ਇਹ, ਅ, ਗੱਲ ਕੀਤੀ ਇਹਨਾਂ ਨੇ, ਕਾ- ਕਾਫੀ ਜਿਹੜੇ ਭਾਵੁਕ ਨਜ਼ਰ ਆਏ। ਉੱਥੇ ਹੀ ਭੈਣਾਂ ਵੀ ਜਿਹੜੀਆਂ ਕਾਫੀ ਅ, ਜਿਹੜੇ ਭਾਵੁਕ ਨਸ- ਨਜ਼ਰ ਆਈਆਂ। ਇਮੋਸ਼ਨਸ ਕਾਫੀ ਜਿਹੜੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਹਾਂ, ਅੱਖਾਂ ਦੇ ਵਿੱਚ ਜਿਹੜੇ ਹੰਝੂ ਨੇ। ਤੇ ਉੱਥੇ ਹੀ ਜਿਹੜਾ ਇੰਡੀਆ ਪੋਸਟ ਜਿਹੜਾ ਹੈ ਕਾਫੀ ਵਧੀਆ ਉਪਰਾਲਾ ਕਰ ਰਿਹਾ ਹੈ ਤੇ ਇੱਕ ਜਿਹੜੀ ਹੈ ਅ, ਕੜੀ ਬਣ ਰਿਹਾ ਹੈ ਦਿਲ ਨੂੰ ਦਿਲ ਦੇ ਨਾਲ ਜੋੜਨ ਦੇ ਵਿੱਚ। ਸੋ ਪੋਸਟ ਆਫਿਸ ਮਾਸਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਇੰਸਟਰਕਸ਼ਨਸ ਨੇ ਇਹਨਾਂ ਪੋਸਟ ਨੂੰ ਲੈ ਕੇ। ਸੋ ਰੱਖੜੀ ਦੇ ਤਿਉਹਾਰ ਦੇ ਨਾਲ ਜਿੱਥੇ ਭੈਣਾਂ ਦਾ ਸੈਂਟੀਮੈਂਟ ਜੁੜਿਆ ਹੋਇਆ ਹੈ, ਭੈਣਾਂ ਭਰਾਵਾਂ ਦਾ ਸੈਂਟੀਮੈਂਟ ਜੁੜਿਆ ਹੈ, ਉੱਥੇ ਹੀ ਪੋਸਟ ਆਫਿਸ ਦੇ ਵੱਲੋਂ ਬੜੇ ਨੇਕ ਉਪਰਾਲੇ ਕੀਤੇ ਜਾ ਰਹੇ ਨੇ। ਸਾਡੇ ਨਾਲ ਸੀਨੀਅਰ ਪੋਸਟ ਆਫਿਸ ਮਾਸਟਰ ਨੇ ਬਲਵੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਬੜੇ ਸੋਹਣੇ ਸੋਹਣੇ ਜਿਹੜੇ ਆ envelope post office India post ਦੁਆਰਾ ਜਿਹੜੇ ਆ ਤਿਆਰ ਕੀਤੇ ਗਏ ਨੇ।
ਜੀ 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 ਮੈਂ ਤਾਂ ਪਹਿ ਸਭ ਤੋਂ ਪਹਿਲਾਂ ਸਾਰੇ ਨਗਰ ਨਿਵਾਸੀਆਂ ਨੂੰ ਮੈਂ ਵਧਾਈ ਦੇਵਾਂਗਾ ਇਸ ਤਿਉਹਾਰ ਦੀ। ਇਹ ਐਸਾ ਤਿਉਹਾਰ ਹੈ, ਪੰਜਾਬ ਵਿੱਚ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਔਰ ਆਲ ਇੰਡੀਆ 'ਚ ਬੜੇ ਤਿਉਹਾਰ ਨੇ, ਲੇਕਿਨ ਸਾਡੇ ਪੰਜਾਬ ਦੇ ਇੱਧਰ ਨੌਰਥ ਦੇ ਵਿੱਚ ਰੱਖੜੀ ਨੂੰ ਬਹੁਤ ਮਹੱਤਵ ਦਿੱਤੀ ਜਾਂਦੀ ਹੈ। ਔਰ ਇੰਡੀਆ ਪੋਸਟ ਨੇ ਉਹੀ ਉਪਰਾਲੇ ਕੀਤੇ ਨੇ ਜਿਸ ਤਰ੍ਹਾਂ ਪਹਿਲਾਂ ਕਰਦਾ ਆਇਆ। ਇਸ ਵਾਰ ਅਸੀਂ ਰੱਖੜੀ ਦਾ ਬੜੇ ਕਲਰਫੁੱਲ ਇਨਵੈਲਪਸ ਤਿਆਰ ਕੀਤੇ ਨੇ, ਬਾਕਸ ਤਿਆਰ ਕੀਤੇ ਨੇ। ਇਹ ਪੰਦਰਾਂ ਰੁਪਏ ਦਾ ਇਨਵੈਲਪ ਹੈ, ਇਹ ਸਾਡਾ ਵੀਹ ਰੁਪਏ ਦਾ ਇਨਵੈਲਪ ਅਤੇ ਇੱਕ ਪੰਜਾਹ ਰੁਪਏ ਦਾ ਬਾਕਸ ਵੀ ਤਿਆਰ ਕੀਤਾ। ਇਹ ਰਾਖੀ ਦਾ ਬਾਕਸ ਹੈ, ਸਪੈਸ਼ਲੀ ਫੋਰ ਰਾਖੀ ਹੈ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਡਾਕਖਾਨੇ ਨਾਲ ਆਓ, ਡਾਕਖਾਨੇ 'ਚ ਇਹ ਪੋਸਟ ਕਰੋ। ਜਿਹੜੇ ਤੁਹਾਡੇ ਦੂਰ ਦਰਾਡੇ ਬੈਠੇ ਜਿਹੜੇ ਭਰਾ ਨੇ, ਉਹਨਾਂ ਨੂੰ ਤੁਸੀਂ ਰਾਖੀ ਭੇਜਣ। ਅਤੇ ਅਸੀਂ ਇਹਨਾਂ ਨੂੰ ਇਸ ਵਾਰ ਪ੍ਰਾਇਰਟੀ ਰੱਖੀ ਹੈ ਕਿ ਅਸੀਂ ਛੇ ਤਰੀਕ ਤੱਕ ਕੱਟ ਆਫ ਵੀ ਰੱਖੀ ਹੈ। ਅਗਰ ਛੇ ਤਰੀਕ ਤੱਕ ਸਾਡੇ ਕੋਲ ਪੋਸਟ ਕਰ ਜਾਂਦੇ ਆ ਤਾਂ ਅਸੀਂ ਅਸ਼ੋਰਡ ਹੈ ਕਿ ਅਸੀਂ ਰਾਖੀ ਦੇ ਦਿਨ ਤੱਕ ਤੁਹਾਨੂੰ ਡਿਲੀਵਰ ਕਰ ਦਾਂਗੇ।
ਤੇ ਕੁਝ ਇੰਸਟਰਕਸ਼ਨ ਵਗੈਰਾ ਵੀ ਰੱਖੀਆਂ ਗਈਆਂ ਨੇ ਜਿਹੜੀ ਅ, ਭੈਣਾਂ ਨੇ ਬਾਹਰ ਭੇਜਣੀਆਂ ਨੇ ਰੱਖੜੀ?
ਹਾਂਜੀ ਬਿਲਕੁਲ ਜੀ ਜੀ ਬਿਲਕੁਲ, ਕਸਟਮ ਡੈਕਲੇਰੇਸ਼ਨ ਦਾ ਫਾਰਮ ਹੈ ਸੀ ਐਨ ਟਵੰਟੀ ਟੂ। ਜਿਨ੍ਹਾਂ ਭੈਣਾਂ ਨੇ ਰਾਖੀ ਇੰਟਰਨੈਸ਼ਨਲ ਭੇਜਣੀ ਹੈ, ਕੈਨੇਡਾ, ਆਸਟ੍ਰੇਲੀਆ, ਕਿਤੇ ਦੂਰ ਦਰਾਜ਼ ਭੇਜਣੀ ਹੈ, ਕਸਟਮ ਡੈਕਲੇਰੇਸ਼ਨ ਦੇ ਵਿੱਚ ਤੁਸੀਂ ਉੱਥੇ ਸੀਜ਼ਨਲ ਗ੍ਰੀਟਿੰਗ ਪਾ ਕੇ ਤੁਸੀਂ ਨੀਚੇ ਕਸਟਮ ਡਿਕਲੇਅਰ ਕਰ ਸਕਦੇ ਹੋ। ਔਰ ਇੱਥੇ ਸਾਡੇ ਕੋਲ ਤਾਂ ਕਸਟਮ ਕਲੀਅਰੈਂਸ ਇੱਥੇ Ludhiana 'ਚ ਮੌਜੂਦ ਹੈ ਅਤੇ ਇੱਥੇ ਸਾਡੇ ਕਸਟਮ ਦੇ ਵਿਭਾਗ ਦੇ ਅਧਿਕਾਰੀ ਇੱਥੇ ਮੌਜੂਦ ਨੇ ਔਰ ਉਹ ਕਸਟਮ ਕਲੀਅਰੈਂਸ ਕਰਦੇ ਨੇ ਔਰ ਸਟ੍ਰੇਟ ਵੇ ਇੱਥੋਂ ਦੀ ਫੋਰਨ ਪੋਸਟ ਚਲੇ ਜਾਂਦਾ ਹੈਗਾ ਔਰ ਕਸਟਮ ਕਲੀਅਰੈਂਸ ਇੱਥੇ ਹੀ ਕਲੀਅਰ ਹੋ ਜਾਂਦੀ ਹੈ, ਇੰਸਟੈਡ ਕਿ ਦਿੱਲੀ ਦੇ ਵਿੱਚ ਕਲੀਅਰ ਕਰਨ ਦੀ ਲੋੜ ਨਹੀਂ। ਅਤੇ ਇਹ ਬਹੁਤ ਪ੍ਰਾਇਰਟੀ ਹੈ, ਪ੍ਰੈਫਰ ਕਰਦੇ ਹਾਂ ਇਹਨੂੰ, ਪ੍ਰੋਮਪਟ ਡਿਲੀਵਰ ਕਰਨ ਦੀ ਸਾਡੀ ਕੋਸ਼ਿਸ਼ ਰਹਿੰਦੀ ਹੈ। ਔਰ ਇਹ ਉਸ ਤੋਂ ਇਲਾਵਾ ਸਾਡੇ ਜਿਹੜੀ ਵੀ ਇਨਕਮਿੰਗ ਡਾਕ ਵੀ ਅਗਰ ਰਾਖੀ ਬੇਲ ਆਉਂਦੀ ਹੈ, ਉਹ ਵੀ ਅਸੀਂ ਪ੍ਰਾਇਰਟੀ 'ਤੇ ਡਿਲੀਵਰ ਕਰਾ ਰਹੇ ਹਾਂ। ਸਾਡੇ ਪੋਸਟਮੈਨ ਤੈਨਾਤ ਨੇ। ਜਿਹੜੀ ਵੀ ਰਾਖੀ ਮੇਲ ਅਲੱਗ ਤੋਂ ਟਰਾਂਸਮਿਟ ਹੋ ਰਹੀ ਹੈ, ਅਲੱਗ ਤੋਂ ਸਾਡੇ ਕੋਲ ਆ ਰਹੀ ਹੈ, ਅਲੱਗ ਤੋਂ ਪ੍ਰੋਸੈਸ ਕਰ ਰਹੇ ਹਾਂ। ਔਰ ਪਹਿਲਾਂ ਸਭ ਤੋਂ ਵੱਧ ਪ੍ਰਾਇਰਟੀ ਉਸੇ 'ਤੇ ਦਿੱਤੀ ਜਾਂਦੀ ਕਿ ਤਾਂ ਕਿ ਰਾਖੀ ਵਾਲਾ ਜਿਹੜਾ ਤਿਉਹਾਰ ਹੈ, ਅਸੀਂ ਜਿਹੜੀ ਡੈਡਲਾਈਨ ਹੈ ਔਰ ਟਾਈਮਲਾਈਨ ਹੈ, ਉਹਨੂੰ ਅਸੀਂ ਅਚੀਵ ਕਰ ਸਕੀਏ।
ਜੀ, ਤੇ ਅ, ਤੁਹਾਡੇ ਕੋਈ ਆਪਣੇ ਸੈਂਟੀਮੈਂਟਸ ਜੁੜੇ ਹੋਏ ਨੇ ਜਾਂ ਕੋਈ ਅਜਿਹਾ ਕਿੱਸਾ ਤੁਸੀਂ ਦੱਸਣਾ ਚਾਹੁੰਦੇ ਹੋ ਸਾਡੇ ਅ, ਰੱਖੜੀ ਦੇ ਤਿਉਹਾਰ ਤੋਂ ਰਿਲੇਟਡ?
ਰੱਖੜੀ ਦਾ ਤਿਉਹਾਰ 'ਤੇ ਰਿਲੇਟਡ ਇੱਦਾਂ ਜੀ ਕਿ ਕਈ ਵਾਰ
ਕਿਉਂਕਿ ਕਈ ਵਾਰ ਕਈ ਭੈਣਾਂ ਦੀ ਜਿੱਦਾਂ ਰੱਖੜੀ ਹੈ ਵਾਪਿਸ ਆ ਜਾਂਦੀ ਹੈ, ਕਈ ਸੈਂਟੀਮੈਂਟਸ ਜੁੜੇ ਹੁੰਦੇ ਨੇ, ਕੋਈ ਅਜਿਹਾ ਅ, ਵਾਕਿਆ ਤੁਹਾਨੂੰ ਚੇਤਾ ਹੋਵੇ?
ਨਹੀਂ, ਬਿਲਕੁਲ ਜੀ, ਮੈਂ ਆਪਣੇ ਸਰਵਿਸ ਦੇ ਦੌਰਾਨ ਦੇਖਿਆ ਹੈ ਕਿ ਇੱਕ ਭਰਾ ਨੂੰ ਚੀਨੀ ਨਹੀਂ ਮਿਲੀ ਸੀ ਲਿਫਾਫੇ ਦੇ ਵਿੱਚ ਔਰ ਉਹ ਲਿਟਰਲੀ ਰੋ ਰਿਹਾ ਸੀਗਾ। ਔਰ ਫੈਕਚੁਅਲ ਗੱਲ ਹੈ ਕਿ ਇਹ ਸੈਂਟੀਮੈਂਟਸ ਹੈ ਨੇ, ਅਸੀਂ ਮਹਿਸੂਸ ਕਰਦੇ ਹਾਂ। ਮੇਰੀ ਵੀ ਤਿੰਨ ਸਿਸਟਰ ਹੈ, ਤਿੰਨ ਐਕਸਪਾਇਰ ਹੋ ਗਏ ਆ, ਪਰ ਮੈਨੂੰ ਵੀ ਮਹਿਸੂਸ ਹੁੰਦਾ ਬਹੁਤ ਜ਼ਿਆਦਾ ਔਰ ਮੈਨੂੰ ਕਨੈਕਟ ਹੁੰਦਾ ਹਮੇਸ਼ਾ ਜਦ ਵੀ ਰਾਖੀ ਦਾ ਤਿਉਹਾਰ ਤਿਉਹਾਰ ਆਉਂਦਾ। ਬਹੁਤ ਡੈਡਲੀ ਅਸੀਂ ਉਹ ਮਿਸ ਕਰਦੇ ਹਾਂ ਜਿਹੜੀ ਚੀਜ਼ਾਂ ਅਸੀਂ ਆਪਣੇ ਭੈਣ ਭਰਾਵਾਂ ਰਲ ਮਿਲ ਕੇ ਮਨਾਉਂਦੇ ਸੀ।
ਸੋ ਅ, ਕਿੰਨੀ ਤਰੀਕ ਤੱਕ ਜਿਹੜੇ ਆ ਅਸੈਪਟ ਕੀਤੇ ਜਾ ਰਹੇ ਨੇ ਤੇ ਅਸ਼ੋਰਡ ਕੀਤਾ ਜਾ ਰਿਹਾ ਕਿ ਉਹ ਡਿਲੀਵਰ ਹੋ ਜਾਣਗੇ ਟਾਈਮ?
ਹਾਂਜੀ ਬਿਲਕੁਲ ਬਿਲਕੁਲ, ਕੱਟ ਆਫ ਡੇਟ ਇਸ ਵਾਰ ਛੇ ਤਾਰੀਖ ਰੱਖੀ ਹੈ। ਛੇ ਤਾਰੀਖ ਤੱਕ ਹੋ ਸਕੇ ਤਾਂ ਆਪਣੀ ਪ੍ਰਾਇਰਟੀ 'ਤੇ ਤੁਸੀਂ ਸਾਡੇ ਕੋਲ ਡਿਪੋਜ਼ਿਟ ਕਰਾਓ, ਅਸੀਂ ਟਰਾਂਸਮਿਟ ਕਰਾਂਗੇ, ਡਿਲੀਵਰ ਕਰਾਂਗੇ ਅਤੇ ਅਸ਼ੋਰਡ ਕਰਾਂਗੇ ਕਿ ਜਿਹੜੀ ਰੱਖੜੀ ਹੈ ਉਹ ਗੁੱਟ 'ਤੇ ਬੰਨੀ ਜਾ ਸਕੇ ਭਰਾਵਾਂ ਦੇ।
ਜੀ, ਸੋ ਇਹ ਸੀਗੇ senior post office master Balvir Singh ji ਅ, ਤੇ ਕਾਫੀ ਜਿਹੜਾ ਨੇਕ ਉਪਰਾਲਾ ਇੰਡੀਆ ਪੋਸਟ ਦੇ ਵੱਲੋਂ ਜਿਹੜਾ ਹੈ ਕੀਤਾ ਗਿਆ ਹੈ ਤੇ ਅਸ਼ੋਰਡ ਕੀਤਾ ਜਾ ਰਿਹਾ ਹੈ ਕਿ ਛੇ ਅ, ਤਰੀਕ ਤੋਂ ਜਿਹੜੇ ਪਹਿਲਾਂ ਜਾਂ ਛੇ ਤਰੀਕ ਤੱਕ ਜਿਹੜੇ ਰੱਖੜੀ ਭੈਣਾਂ ਭੇਜਣੀਆਂ ਚਾਹੀਦੀਆਂ ਨੇ, ਚਾਹੇ ਅ, ਇੰਡੀਆ ਦੇ ਵਿੱਚ ਕਿਤੇ ਜਾਂ ਬਾਹਰਲੀ ਕੰਟਰੀਜ਼ ਦੇ ਵਿੱਚ, ਉਹ ਅਸ਼ੋਰਡ ਜਿਹੜੇ ਆ ਡਿਲੀਵਰ ਕੀਤੇ ਜਾਣਗੇ। ਸੋ ਤੁਹਾਡੇ ਕੀ ਸੈਂਟੀਮੈਂਟਸ ਰੱਖੜੀ ਦੇ ਨਾਲ ਰੱਖੜੀ ਦੇ ਨਾਲ ਜਿਹੜੇ ਜੁੜੇ ਹੋਏ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live.